ਕਸ਼ਮੀਰ ਵਿੱਚ
ਇਹਨੂੰ ਤਾਂ ਮਿਸਤਰੀ ਬਣਾਉਣ ਘੱਲਿਆ, ਬਣ ਕੇ ਆ ਗਿਆ ਇਹ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਸੋ ਅੱਜ ਹੈਗਾ ਸ਼ਹੀਦੀ ਦਿਹਾੜਾ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ। ਉਸ ਦੇ ਸੰਬੰਧ ਵਿੱਚ ਗੁਰਦੁਆਰਾ ਬਾਬਾ ਸਿੱਧ ਸਰਸਾਈਂ ਜੀ ਵਿਖੇ ਚੱਲ ਰਿਹਾ ਪ੍ਰੋਗਰਾਮ, ਅਖੰਡ ਪਾਠਾਂ ਦੇ ਭੋਗ ਪਏ ਆ ਤੇ ਕਰਾਉਣੇ ਤੁਹਾਨੂੰ ਦਰਸ਼ਨ ਮੇਲੇ। ਬਣੇ ਰਹੋ ਵਲੌਗ ਦੇ ਨਾਲ। ਚੈਨਲ ਨੂੰ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਕਰਾਉਣੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਮੇਲੇ। ਸੋ ਮਿਲਦੇ ਹਾਂ ਆਪਾਂ। ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ, ਚੱਲ ਰਿਹਾ ਪ੍ਰੋਗਰਾਮ ਸ਼ਹੀਦੀ ਦਿਹਾੜੇ ਦਾ।
ਪਹਾੜ ਦੇ ਰਾਜੇ ਪਰਬਤਾਂ ਤੇ ਗੱਲ ਗੱਲ ਬਣਾਈ ਸਦਾ ਦੀ ਮੰਨ ਚੁੱਕੇ। ਲਹੂ ਉਹਨਾਂ ਦਾ ਪਾਣੀ ਹੋ ਗਿਆ ਜੀ, ਅਣਖ ਆਪਣੀ ਵਿੱਚ ਜਾ ਹਾਹਾਕਾਰ ਮੱਚੀ। ਕਸ਼ਮੀਰ ਵਿੱਚ ਜਾ ਹਾਹਾਕਾਰ ਮੱਚੀ, ਧਾਹਾਂ ਮਾਰ ਮਾਰ ਕੰਧ ਤੇ ਰੋਣ ਲੱਗੇ।
ਤਕਰੀਬਨ ਕਹਿੰਦੇ 1.5 ਘੰਟਾ, ਜਿਹਦੇ ਵਿੱਚੋਂ 35 ਕੁ ਮਿੰਟ ਬਤੀਤ ਹੋ ਚੁੱਕੇ ਨੇ ਤੇ ਆਪਾਂ ਫਿਰ 55 ਕੁ ਮਿੰਟ ਹੋਰ ਗੁਰੂ ਕੀਆਂ ਸਿੱਖ ਸੰਗਤਾਂ ਦੇ ਜੋੜੇ ਝਾੜਦੇ ਆ। ਗੁਰੂ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ, ਤੁਸੀਂ ਜਲ ਪਾਣੀ ਛਕੋ, ਛਕ ਕੇ ਨਾਲ ਇਸ ਗੁਰੂ ਦਰਬਾਰ ਵਿੱਚ, ਗੁਰੂ ਦੀਵਾਨ ਵਿੱਚ ਆਣ ਕੇ ਬੈਠੋ ਤੇ ਆਪਾਂ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ।
ਪਿਆਰ ਨਾਲ ਕਿਹਾ, ਕਹਿੰਦੇ ਸਵਾਮੀ ਜੀ, ਜਿਹੜਾ ਵੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਘਰ ਵਿੱਚ ਆਵੇ, ਉਹਨੂੰ ਨਿਰਾਸ਼ ਨਹੀਂ ਮੋੜਿਆ ਜਾਂਦਾ। ਇਸ ਕਰਕੇ ਇਹਨਾਂ ਦੀ ਬਾਂਹ ਜ਼ਰੂਰ ਫੜਨੀ ਚਾਹੀਦੀ ਹੈ। ਤੇ ਉਸ ਵੇਲੇ ਵੀ ਮਾਤਾ ਗੁਜਰੀ ਜੀ ਨੂੰ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਕਹਿੰਦੇ ਗੁਜਰੀ ਜੀ, ਮੇਰੇ ਜਾਣ ਨਾਲ ਤੂੰ ਵਿਧਵਾ ਹੋ ਜਾਣਾ ਹੈ, ਸਾਰੇ ਘਰ ਦੀ ਸੇਵਾ ਦੀ, ਗੁਰੂ ਘਰ ਦੀ ਜ਼ਿੰਮੇਵਾਰੀ ਜਿਹੜੀ ਹੈ, ਉਹ ਤੇਰੇ ਸਿਰ ਉੱਤੇ ਆਣ ਪੈਣੀ ਹੈ। ਤੇ ਮਾਤਾ ਗੁਜਰੀ ਜੀ ਨੇ ਹੱਥ ਜੋੜ ਕੇ ਕਿਹਾ, ਕਹਿੰਦੇ ਸਵਾਮੀ ਜੀ, ਜੇ ਮੇਰੇ ਇੱਕ ਵਿਧਵਾ ਹੋਣ ਦੇ ਨਾਲ ਲੱਖਾਂ ਹੋਰ ਸੁਹਾਗਣਾਂ ਬਣ ਸਕਣ, ਲੱਖਾਂ ਦੇ
ਹਾਂਜੀ, ਹੁਣ ਅਸੀਂ ਜਾ ਰਹੇ ਹਾਂ ਪ੍ਰਸ਼ਾਦਾ ਛਕਣ ਲੰਗਰ 'ਚ। ਕਰਾਉਣੇ ਤੁਹਾਨੂੰ ਉੱਥੇ ਸੰਗਤ ਦੇ ਦਰਸ਼ਨ ਮੇਲੇ। ਬਣੇ ਰਹੋ ਵਲੌਗ ਦੇ ਨਾਲ।
ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਨੇ ਜਦੋਂ ਸਿੱਖ ਸੰਗਤਾਂ ਦਾ ਲਾਡ ਪਿਆਰ ਵੇਖਿਆ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ, ਉਹਨਾਂ ਹੁਣ ਸਾਡੇ ਬਾਪ ਗੋਬਿੰਦ ਰਾਏ ਦੇ ਦਰਸ਼ਨ ਕਰਕੇ ਤੁਹਾਨੂੰ ਸਤਿਕਾਰ ਪਿਆਰ ਦੇ ਨਾਲ ਸਮੋਣ ਮਿਲਦਾ।
ਇੱਧਰ ਆ ਓਏ, ਇੱਧਰ ਆ।
ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਨੇ ਆਪਣੀ ਸਮਝਾਇਆ ਤੇ ਕਹਿੰਦੇ ਆਪਣੇ ਸਾਥ ਪੰਜ ਸਿੱਖ ਲਏ।
ਪ੍ਰਸ਼ਾਦਾ ਛਕਦੇ ਸੰਗਤ।
ਪੰਜਾਂ ਸਿੱਖਾਂ ਦੇ ਵਿੱਚੋਂ
ਪ੍ਰਸ਼ਾਦਾ ਛਕਦੀ ਹੋਈ।
ਬਾਬਾ ਪ੍ਰੇਮ ਲੈਣਾ ਝੂਟਾ? ਹਾਂ, ਤੂੰ ਲੈਣਾ ਓਏ?
ਸਾਹਿਬ।
ਬਣਾ ਬਲੌਗ ਇੱਥੇ ਕੋਈ।
ਆਹ ਟਰੈਕਟਰ ਚੜਾ ਕੇ ਗਏ ਬਾਬੇ ਦਾ।
ਆ ਟਰੈਕਟਰ ਨਾ।
ਏਦਾਂ ਕਰਕੇ ਪਾ ਦੋ।
ਹੈਂ, ਇਹ ਵੀਰ ਪਾਣੀ ਕਿਹੜਾ ਸੇਵਾ ਲੁੱਟ ਕੇ ਲੈ ਗਿਆ।
ਮੁੜ ਕੇ ਰੋਂਦੇ ਫਿਰਨ, ਉਹ ਕੜੇ ਹੀ ਬਣ ਗਿਆ।
ਹਾਂ।
ਇਹ ਸਭ ਨੂੰ ਗਿਫਟ ਕੀਤਾ ਜਾ ਰਿਹਾ ਵੀ ਯਾਰ ਕੀ ਕਬੱਡੀ ਦੇ।
ਸਭ ਨੂੰ ਇਹੋ ਜਿਹਾ ਟਰੈਕਟਰ ਦੇਣਾ ਕਿ ਭਲਵਾਨੀ ਜਿੱਤ ਗਿਆ ਤੇ। ਹੈਂ ਓਏ, ਯਾਰ ਕੀ ਕੁਸ਼ਤੀ ਜਿੱਤ ਗਿਆ, ਤੈਨੂੰ ਆਹ ਕਰ ਦੇਣਾ ਗਿਫਟ ਤੈਨੂੰ ਟਰੈਕਟਰ।
ਨਾ।
ਇਹ ਤੇਰਾ ਧੋ ਧੂ ਕੇ ਡੱਕ ਦਿੰਦੇ ਮਾਰ ਕੇ ਸਰਫ।
ਆਹ
ਹੈ ਸਾਹਿਬ।
ਮਨਜ਼ੂਰ ਆ? ਆਉਣ ਮੂੰਹ ਕਰਕੇ ਦੱਸ ਨਾ।
ਨਾ ਵੀਰ।
ਕਹੇ ਹੁਣ।
ਆਵੇ।
ਇਹਨੂੰ ਤਾਂ ਮਿਸਤਰੀ ਬਣਾਉਣ ਘਲਾਇਆ ਤੇ ਮਜ਼ਦੂਰ ਬਣ ਕੇ ਆ ਗਿਆ ਇਹ।
ਮਿਸਤਰੀ ਕਿਹੜਾ ਲਾ।
ਇਧਰ ਮੂੰਹ ਕਰ ਓਏ ਮਿਸਤਰੀ ਸਾਹਿਬ। ਇਹ ਮੈਂ ਕਿਹਾ ਠੇਕੇਦਾਰ ਬਣ ਕੇ ਆਊਗਾ ਇਹ, ਪਰ ਇਹਦੇ ਵਿਚਾਰਾ ਮਜ਼ਦੂਰ ਹੀ ਬਣ ਕੇ ਆ ਗਿਆ ਤੇ।
ਮਜਬੂਰ ਆ ਕਹਿੰਦਾ ਜੀ।
ਮਜ਼ਦੂਰ ਆ।
ਮਜਬੂਰ ਜਿਹਾ ਕਹਿੰਦਾ ਜੀ।
ਮਜਬੂਰ ਹੀ ਬਣ ਕੇ ਆ ਗਿਆ ਤੇ। ਹੈਂ,
ਜੰਮਦਾ ਬੱਚਾ ਥੋੜੀ ਵੀ ਕਾਰੀਗਰ ਬਣ ਜਾਂਦਾ।
ਹਾਂ ਹਾਂ, ਦੇ ਤੂੰ ਗਾੜੀ ਦੱਸ।
ਆਹ ਆਹੋ
ਤੂੰ ਤੇ ਜੰਮਿਆ ਹੀ ਆ ਕੇ। ਹੈਂ,
ਇੰਟਰਵਿਊ ਦੇ ਤੂੰ ਇਹਦੇ।
ਇਹਦਾ ਤਾਂ ਤੂੰ ਡਾੜਾ ਵੀ ਨਹੀਂ ਪੜਿਆ ਹੋਣਾ ਬਲੌਗ ਦਾ।
ਆ ਇਹਨੇ ਦਾੜੀ ਦਾ ਪੂਰਜਾ ਹੀ ਆਉਂਦੇ ਆ।
ਆਹੋ,
ਆਹੋ।
ਤੈਨੂੰ ਨਾ ਘਟਾ ਲਈ ਆ।
ਨਹੀਂ ਨਹੀਂ, ਕਟਾਈ ਨਹੀਂ।
ਹਾਂ, ਲੱਗਦੀ ਤਾਂ ਇਹ ਤੈਨੂੰ ਨਾਲ ਲਵਾਈ ਹੁੰਦੀ।
ਨਹੀਂ ਨਹੀਂ, ਕਟਾਈ ਹੁੰਦੀ ਸਾਲਿਆ।
ਕਟਾਉਂਦਾ ਨਹੀਂ, ਅੱਗ ਹੀ ਲਾਉਂਦਾ ਏ।
ਡਰਾਈਵਰ ਆ ਗਿਆ। ਡਰਾਈਵਰ ਆ ਇਹ ਝੋਟੇ ਦਾ।
ਆਓ ਯਾਰ ਕਰ ਮਾਮਾ, 18 ਤਰੀਕ ਦਾ ਡਰਾਈਵਰ ਆ ਗਿਆ।
ਆਹੋ,
ਇਹ ਝੋਟੇ ਦਾ ਡਰਾਈਵਰ ਤੇ ਇਹ ਆ, ਉੱਡਾ ਹੀ ਝੋਟਾ ਤੇ ਉੱਡਾ ਹੀ ਇਹ ਆ।
ਸੋਹਣਾ ਹੀ ਚਲਾ ਸਕਦਾ ਇਹ ਟਰੈਕਟਰ।
ਇਹ ਵੀ ਟਰੈਕਟਰ ਤੇ ਬੈਠਾ ਜਾਈ ਨੂੰ ਆਖੇ ਪਿਓ ਪੁੱਤ ਕਿੱਥੇ ਚੱਲੇ ਜੀ?
ਜਿਵੇਂ ਉਹ ਆਂਦਾ ਸੀ।
ਆਹ ਪਿਓ ਪੁੱਤ ਬੈਠੇ ਕਿੱਥੇ ਚੱਲੇ ਜੀ?
ਆਹ ਆਹੋ,
ਪੈਂਦਾ ਪੇਮ ਪੇਮ ਟਰੈਕਟਰ ਤੇ ਬਹੁਤ ਵਧੀਆ ਹੈ।
ਟਰੈਕਟਰ ਤੇ ਵਧੀਆ ਵਾ, ਪਰ ਤੇਰੇ ਕੋਲ ਚੱਲਣਾ ਨਹੀਂ ਇਹ।
ਬਾਬਾ ਇਹ ਮਾੜਾ ਜਿਹਨੇ ਦਿੱਤਾ।
ਚੱਲ ਜਾਣਾ।
ਹੈਂ ਓਏ, ਨਹੀਂ ਚੱਲਣਾ ਤੇਰੇ ਕੋਲ।
ਇਹ ਗੇਅਰ ਪਾਉਣ ਲੱਗੇ ਆ ਨਾ ਵਲ ਪਈ।
ਆਹ, ਇਹਦਾ ਗੇਅਰ ਪਾਉਣ ਲੱਗਾ ਕੜਾਲ ਪੈ ਜਾਣੀ ਇਹਨੂੰ।
ਓਏ ਇੱਧਰ ਇੱਧਰ ਹੀ ਓਏ, ਉਹ ਕੱਟੇ ਵਾਂਗੂ, ਉਹ ਕੱਟੇ ਵਾਂਗੂ ਪਤਲੇ ਹੋਏ ਕਲੱਚ ਕੇ ਫਿਰ ਗੇਅਰ ਪਾਵੇ ਇਹਦਾ।
ਟਰੈਕਟਰ ਸਮੇਤ ਹੀ ਫੜਿਆ ਗਿਆ। ਹਾਂ, ਇਹ।
ਉਹ ਭਾਲਿਆ ਇਹਦੀ ਦੱਸ।
ਹਾਂ।